This management. is not fair. So for the first uh, few years, Madam, this I is a public think, issues. Um reasonable No, but I'm so, my sure. submission is having uh, uh, doing uh, a very uh, simple uh, thing uh, that I've understood. Uh, uh, it was we we something that I didn't for decades. And we have come to you No, but It was complete refusal. I mean, the first you. two it set of a of photos that you And I had intimated you that I would You that I But then uh, I uh, conveyed uh, the uh, uh, that we are getting and the farmers there in the This is my right to tell you something. ...which they thought was black gold. From the we uh, have come here to inform in you difference. that there are certain areas which this, uh, I not. Uh, and we were In we the field. There is nobody. Really Madam, so I must tell you the facts. that there is no team has gone there. First of all, you should have visited. This is your duty. You are district magistrate. महाराष्ट्र बीट बट नोबडी हैज गॉन हियर सीन थी देयर आई नो वेरी वेल यू नो योर ड्यूटी बट वी हैव टू रिमाइंड यू knock your door फार्मर्स आई विश यू वर नोइंग योर ड्यूटी का many years आई सो दैट लाइफ पीला जीरा जीरा आग लग चुकी है और बहुत नुकसान हुआ ओके काइंडली इमीडिएटली गुना जीपदान में किसी मदद पहुंचाओ ਉਹਨਾਂ ਦੇ ਜਿਹੜੇ ਪਸ਼ੂਲੇ ਥੂੜੀ ਵਗੈਰਾ ਜਾਂ ਹੋਰ ਜਿਹੜੀ ਚੀਜ਼ ਹੈ ਔਰ ਅੱਗੇ 2021 ਦਾ ਵੀ ਜਿਹੜਾ ਇੱਕ ਵਾਰਦਾ ਪੈਂਡਿੰਗ ਪਿਆ ਹੈ ਆ ਜੀਰੇ ਦਾ ਜਿਹਨਾਂ ਨੂੰ ਸੌਦਾ ਹੈ ਆ ਜੀਰੇ ਨੇ ਇੱਕ ਦਾ 200 ਕਿਲੋ ਜਮੀਨ ਸਾਰੀ ਉਸ ਤੋਂ ਸਾਈਡ ਕਰ ਦਿੱਤੀ ਹੈ ਸਾਨੂੰ ਮੈਂ ਆਲਰੇਡੀ ਅਸੈਸਮੈਂਟ ਵਾਸਤੇ ਜੀ ਅੱਜ ਕਹਿ ਚੁੱਕਿਆ ਐ ਐਸ ਡੀ ਐਮ ਨੂੰ ਤੇ ਫਾਰਮਾ ਵੀ ਦੇ ਚੁੱਕੀ ਆ 24 ਘੰਟੇ ਦੇ ਅੰਦਰ ਰਿਪੋਰਟ ਵੀ ਮੰਗੀ ਹੈ ਦੋ ਬੰਦੇ ਡੈਥ ਹੋ ਜੀ ਛੋਟੀ ਵਾਲੇ ਜੀ ਹਾਂ ਨੀਰੋ ਮਲਤਰੀ ਵੀ ਜਾ ਰਿਹਾ ਸੀ ਉੱਥੇ ਜਾਣਾ ਕੀ ਆ ਸਾਨੂੰ ਮਿਲਣ ਚੇਰੇ ਇਥੇ ਪੰਜਾਬ ਦੇ ਕਿਸਾਨਾਂ ਦੀ ਫਸਲ ਸੜ ਰਹੀ ਸੀ ਜਿਹੜਾ ਬਾਜੇ ਦਾ ਸਾਰ ਨੂੰ ਪਗੜੇ ਪਾਰਿਆ ਉਸ ਤੋਂ ਜਿਹੜਾ ਬਾਜੇ ਦਾ ਸਾਰ ਲੱਗਦਾ ਹੈ ਟੈਲੀਫੋਨ ਚ ਜਾਣ ਦਾ ਟਾਈਮ ਹੈ ਨਹੀਂ ਅਸੀਂ ਕਿੰਨੇ ਕੋਲ ਫੀਲਡ ਚ ਜਾਣ ਦਾ ਟਾਈਮ ਹੈ ਅਸੀਂ ਵਖੌਣ ਆਏ ਆ ਆ ਦੇਖੋ ਜੀ ਇੱਥੇ ਹੀ ਦੇਖ ਲੈਣਾ ਫੀਲਡ ਚ ਜਮੇਂ ਜਾਣਾ ਇੱਥੇ ਚੈੱਕ ਕਰ ਲੈਣਾ ਇਹ ਕਣਕੇ ਆ ਹਾਲ ਬਣ ਗਿਆ ਆਪ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਮੈਮੋਰੰਡਮ ਦੇਣ ਆਏ ਆ ਜਿਹੜਾ ਕਿ ਅਸੀਂ ਮੌਕੇ ਤੇ ਜਾ ਕੇ ਜਿੱਥੇ-ਜਿੱਥੇ ਖੇਤਾਂ 'ਚ ਅੱਗ ਲੱਗੀ ਏ ਜਿਹੜੇ ਗਰੀਬਾਂ ਦੀਆਂ ਕਣਕਾਂ ਸੜੀਆਂ ਨੇ ਉਹਨਾਂ ਦਾ ਦੁੱਖ ਤਕਲੀਫ ਡੀਸੀ ਕੋਲ ਲੈ ਕੇ ਆਏ ਲੇਕਿਨ ਪਹਿਲੀ ਗੱਲ ਤਾਂ ਡੀਸੀ ਬੈਰੀ ਅ ਅਨਕਰ ਡਿਸਕਰਟੀਅਸ ਔਰ ਉਹਨਾਂ ਨੇ ਮਿਲਣ ਤੋਂ ਇਨਕਾਰ ਕੀਤਾ ਸਾਡੀ ਇਨਸਿਸਟੈਂਸ ਤੋਂ ਬਾਅਦ ਉਹਨਾਂ ਨੇ ਸਾਨੂੰ ਬੁਲਾਇਆ ਲੇਕਿਨ ਉਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੀ ਕਿ ਜਿਸ ਤਰ੍ਹਾਂ ਪਹਿਲਾਂ ਪੀ ਪਲਾਨ ਕਰਕੇ ਬੈਠੀ ਹੋਏ ਨੇ ਕਿ ਉਹਨਾਂ ਨੇ ਸਾਡੀ ਜਿਹੜੀ ਗੱਲ ਹੈ ਉਹਨਾਂ ਨੂੰ ਬਦੋ ਬਦੀ ਸਾਨੂੰ ਉਹਦਾ ਗੌਰ ਗੌਰੇ ਉਸ ਵਿਸ਼ੇ ਤੇ ਕੀਤਾ ਕਿ ਵੀ ਇਹ ਵਿਸ਼ੇ ਬੜਾ ਜ਼ਰੂਰੀ ਹੈਗਾ ਔਰ ਸਾਡੇ ਜਿਹੜੇ ਗਰੀਬ ਕਿਸਾਨ ਹੈ ਉਹ ਉਥੇ ਉਹਨਾਂ ਦਾ ਨੁਕਸਾਨ ਹੋਇਆ ਅੱਜ ਤੱਕ ਡਿਪਟੀ ਕਮਿਸ਼ਨਰ ਦਾ ਫਰਜ਼ ਬੰਦ ਆ ਸੀਗਾ ਕਿ ਉਹਨਾਂ ਦੀ ਟੀਮ ਉਥੇ ਜਾਂਦੀ ਉਥੇ ਕੋਈ ਬੰਦਾ ਨਹੀਂ ਗਿਆ ਕੋਈ ਤਹਿਸੀਲਦਾਰ ਨਹੀਂ ਗਿਆ ਕੋਈ ਐਸ ਡੀ ਐਮ ਨਹੀਂ ਗਿਆ ਕੋਈ ਏ ਡੀ ਸੀ ਨਹੀਂ ਗਿਆਗਾ and she is doing vc here i don't know what vc she is doing she is totally discourteous administrator which we condemn the bhartiya janata party with all these leaders and workers we condemn her behavior and we have given our, our memorandum to her and we will also meet this uh, disrespect to the party and to the senior leaders we will also meet the governor honorable governor and will report her uh, misbehavior ਇਸ ਇੰਸ ਨੰਬਰ 1 ਨੰਬਰ 2 ਅਸੀਂ ਇਹ ਚਾਹੁੰਦੇ ਆ ਮੁੱਖ ਮੰਤਰੀ ਜੀ ਨੂੰ ਦਰਖਾਸਤ ਕਰ ਰਹੇ ਆ ਨਵੇਦਨ ਕੀਤਾ ਹੈ ਡਿਪਟੀ ਕਮਿਸ਼ਨਰ ਦੇ ਰਾਹੀਂ ਇਹ ਉਥੇ ਐਪਲੀਕੇਸ਼ਨ ਭੇਜਦੇ ਜਾਂ ਨਹੀਂ ਭੇਜਦੇ ਇਹਨਾਂ ਦੀ ਮਰਜ਼ੀ ਲੇਕਿਨ ਮੈਂ মিডিਆ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਅਸੀਂ ਉਹ ਐਪਲੀਕੇਸ਼ਨ ਦਿੱਤੀ ਹੈ ਮੇਰੇ ਨਾਲ ਸਰਦਾਰ ਫਤਿਹ ਜੰਗ ਜੀ ਬਾਜਵਾ ਨੇ ਸਤਿ ਸ਼੍ਰੀ ਅਕਾਲ ਕੇਵਲ ਸਿੰਘ ਟੈਲੋ ਐਕਸਐਮਐਲ ਇਸ ਰਾਈਸ ਆਪ ਸਾਡੇ ਮਨਟੂਨਸੀ ਦੇ ਜਿਲ੍ਹਾ ਪ੍ਰਧਾਨ ਸਾਰੇ ਵਰਕਰ ਸਹਿਬਾਨ ਇਸ ਪ੍ਰਧਾਨ ਹੋਰ ਜਿਹੜੇ ਸਾਡੇ ਜਿਹੜੇ ਕਾਰਜਕਰਤਾ ਨੇ ਸਾਰੇ ਇਕੱਠੇ ਹੋ ਕੇ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਸਾਡੇ ਹੋਰ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏ ਔਰ ਇਹਦੇ ਸਪੈਸ਼ਲ ਕਰਦੌਰੀਆਂ ਕਰਾਉਣ ਦੀ ਕੋਈ ਲੋੜ ਨਹੀਂ ਸਮਾਂ ਨਸ਼ਟ ਕਰਨ ਦੀ ਲੋੜ ਨਹੀਂ ਕਿਉਂਕਿ ਢਿਲੋ ਸਾਹਿਬ ਨੇ ਵੀ ਦੱਸਿਆ ਕਿ ਇਹਨਾਂ ਨੇ ਮਾਨ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ ਕਿ ਜੇ ਜਦੋਂ ਕੋਈ ਨੁਕਸਾਨ ਹੋਏਗਾ ਤੇ ਜੇ ਮੁਰਗੀਖਾਨੇ ਦੇ ਮੁਰਗੀ ਵੀ ਮਰੇਗੀ ਮੈਂ ਉਹਦਾ ਵੀ ਕੰਪਨਸੇਸ਼ਨ ਦੇ ਆ। ਇਹ ਗੱਲ ਹੋਈ ਸੀ। ਜੀ ਜੀ ਤੇ ਹੁਣ ਤਾਂ ਮੁਰਗੀ ਨਹੀਂ ਜਿਹੜਾ ਦਾਣਾ ਹੈਗਾ ਮੁਰਗੀਆਂ ਤੇ ਬੰਦਿਆਂ ਨੇ ਖਾਣਾ ਸੀ ਉਹ ਵੀ ਖਤਮ ਹੋ ਗਿਆ। ਸਿਰਫ ਦੋ ਜਣੇ ਗੱਤ ਵੀ ਹੋ ਚੁੱਕੀ ਹੈ। ਡੈਥ ਵੀ ਹੋ ਚੁੱਕੀ ਹੈ ਉਹਦਾ ਵੀ ਕੰਪਨਸੇਸ਼ਨ ਦੇ। ਟਰੈਕਟਰ ਸੜ ਗਏ ਨੇ। ਟਰਾਲੀਆਂ ਸੜ ਗਏ ਨੇ। ਲੋਗਾਂ ਦੇ ਹੋਰ ਬੜੇ ਨੁਕਸਾਨ ਹੋਏ ਨੇ ਇਸ ਵੇਲੇ ਪਸੂ ਜਿਹੜੇ ਨੇ ਜਿਹੜਾ ਡੰਗਰ ਹੈ ਉਹ ਭੁੱਖੇ ਪਾਣੇ ਖੜੇ ਨੇ ਤੂੜੀ ਜਿਹੜੀ ਬਣਾਉਣੀ ਸੀ ਉਹ ਖਤਮ ਹੋ ਗਈ ਸਰ ਜਨਾਬ ਸਾਹਿਬ ਤੁਸੀਂ ਕਿਹਾ ਡਿਪਟੀ ਕਮਿਸ਼ਨਰ ਜੀ ਮਿਲਣ ਤੋਂ ਨਾ ਕਰ ਦਿੱਤੀ ਇਹ ਦੀ ਚੇਕੀ ਮਨਸ਼ਾ ਤੁਸੀਂ ਸਮਝਦੇ ਇਹਦੇ ਪਿੱਛੇ ਮੈਂ ਦੇਖੋ ਜੀ ਸਰਕਾਰ ਹੀ ਹੁੰਦੀ ਹੈ ਡਿਪਟੀ ਕਮਿਸ਼ਨਰ ਦੀ ਕੀ ਜ਼ਰੂਰਤ ਹੈ ਕਿ ਉਹ ਤੋਂ ਨਾ ਮਿਲੇ ਅਸੀਂ ਜਨਤਾ ਦੇ ਕੰਮ ਵਾਸਤੇ ਆਏ ਆ ਅਸੀਂ ਕੋਈ ਖੈਰ ਮੰਗਣ ਵਾਸਤੇ ਨਹੀਂ ਆਏ ਅਸੀਂ ਲੋਕਾਂ ਦੇ ਰਿਪ੍ਰੈਜ਼ੈਂਟੇਟਿਵ ਆ ਸਾਡੀ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਦਾ ਮਤਲਬ ਹੈਗਾ ਕਿ ਅਸੀਂ ਲੋਕਾਂ ਦੇ ਹਿੱਤ ਵਿੱਚ ਗੱਲ ਕਰ ਰਹੇ ਹਾਂ ਇਹਦਾ ਮਤਲਬ ਤੇ ਇਹ ਹੋ ਰਿਹਾ ਹੈ